ਕਹੀ ਤਾਂ ਜਾਂਦੇ ਸੀ।
ਤੇਰੇ ਕੋਲ ਰਹਿਣ ਦੇ, ਅੱਗ ਲੱਗੇ ਤੈਹਾਂ ਨੂੰ।
ਬਥੇਰਾ ਕਿਹਾ ਸੀ।
ਓਏ ਨਾ ਬੇਰਹਿਮੀ ਨਾਲ।
ਤੁਹਾਡਾ ਜੀ?
ਸੰਦੀਪ ਕੌਰ।
ਸੰਦੀਪ ਕੌਰ ਜੀ, ਕਿੱਥੇ ਦੇ ਰਹਿਣ ਵਾਲੇ ਆ?
ਅਸੀਂ ਸਾਰੰਗਵਾਲ।
ਸਾਰੰਗਵਾਲ ਦੇ। ਤੇ ਇੱਥੇ ਕੌਣ ਰਹਿੰਦਾ ਸੀਗਾ ਜੀ?
ਇੱਥੇ ਛੋਟਾ ਭਰਾ ਰਹਿੰਦਾ ਸੀ।
ਇਹ ਕਿਹੜਾ ਪਿੰਡ ਹੈ ਜੀ ਇਹ?
ਆਦਮਵਾਲ।
ਉਹ ਇੱਥੇ ਇਕੱਲਾ ਰਹਿੰਦਾ ਸੀ ਜੀ?
ਹਾਂਜੀ, ਮੰਮੀ ਡੈਡੀ ਪੂਰੇ ਹੋ ਗਏ ਸੀ।
ਅੱਛਾ ਜੀ, ਪਰਿਵਾਰ 'ਚ ਹੋਰ ਕੋਈ ਨਹੀਂ ਸੀ ਇੱਥੇ ਰਹਿੰਦਾ?
ਨਹੀਂ ਜੀ, ਕੋਈ ਨਹੀਂ ਸੀ।
ਇਹ ਘਰ ਜਿਹੜਾ ਹੈਗਾ ਕਿਹਨਾਂ ਦਾ ਹੈਗਾ ਜੀ ਇਹ?
ਇਹ ਸਾਡੇ ਮੇਰੇ ਇਹਦੇ ਭਰਾ ਦਾ ਸੀਗਾ ਛੋਟਾ, ਉਹਨੇ ਆਪਣਾ ਹਿੱਸਾ ਬੜੇ ਨੇ ਵੇਚ ਲਿਆ ਸੀਗਾ।
ਇਹ ਛੋਟਾ ਸੀਗਾ ਜੀ ਜਿਹਦਾ ਮਰਡਰ ਹੋਇਆ?
ਇਹ ਛੋਟਾ ਸੀ, ਹਾਂਜੀ।
ਕ-
ਮੰਮੀ ਡੈਡੀ ਪੂਰੇ ਹੋ ਗਏ, ਇੱਥੇ ਹੀ ਰਹਿੰਦਾ ਸੀ, ਇਹ ਸਬਜ਼ੀ ਦੀ ਦੁਕਾਨ ਤੇ ਲੱਗਾ ਹੋਇਆ ਸੀਗਾ।
ਜਿਨ੍ਹਾਂ ਦੀ ਡੈਥ ਹੋਈ, ਇਹਨਾਂ ਦਾ ਨਾਂ ਕੀ ਆ?
ਇਹਨਾਂ ਵਰਿੰਦਰ।
ਵਰਿੰਦਰ।
ਵਰਿੰਦਰ। ਉਮਰ ਕਿੰਨੀ ਕੁ ਸੀ ਜੀ?
ਹੋਣੀ ਆ ਪੈਂਤੀ ਛੱਤੀ ਸਾਲ।
ਕਿੰਨੀ ਉਮਰ ਸੀ ਜੀ?
ਇੰਨੀ ਕੁ ਹੀ ਹੋਣੀ ਆ।
ਅੱਛਾ ਜੀ, ਇਹ ਕੀ ਕੰਮ ਕਰਦੇ ਸੀ?
ਇਹ ਸਬਜ਼ੀ ਦੁਕਾਨ ਤੇ ਲੱਗਾ ਸੀ, ਪਹਿਲਾਂ ਗੱਡੀ ਚਲਾਉਂਦਾ ਸੀ।
ਪਹਿਲਾਂ ਗੱਡੀ ਚਲਾਉਂਦਾ ਸੀ, ਫਿਰ ਹੁਣ।
ਅੱਛਾ ਜੀ, ਪਹਿਲਾਂ ਗੱਡੀ ਚਲਾ, ਹੁਣ ਉਹ ਸਬਜ਼ੀ ਵੇਚਦੇ ਸੀ? ਕਿਹੜੇ, ਕਿੱਥੇ ਜੀ?
ਹਾਂ, ਸਬਜ਼ੀ ਦੁਕਾਨ ਤੇ ਲੱਗਾ ਸੀਗਾ। ਇੱਥੇ ਹੀ ਮੁੰਡੇ ਦੇ ਕੋਲ ਆਪਣੇ ਆਦਮਾਲ।
ਅੱਛਾ ਜੀ, ਇਹ ਕ- ਕਦੋਂ ਪਤਾ ਲੱਗਾ ਤੁਹਾਨੂੰ ਇਸ ਖਬਰ ਬਾਰੇ?
ਮੈਨੂੰ ਸਵੇਰੇ ਪਤਾ ਲੱਗਾ ਜੀ।
ਕੀ ਕੀ ਹਾਲਾਤ ਦੇਖੇ, ਕੀ ਲੱਗਦਾ ਹੈ ਤੁਹਾਨੂੰ?
ਨਹੀਂ, ਮੈਨੂੰ ਪਹਿਲਾਂ ਵੀ ਇਹਨੇ ਦੋ ਦਿਨ ਪਹਿਲਾਂ ਵੀ ਕਾਲ ਕੀਤੀ ਸੀ। ਕਹਿੰਦਾ ਉਹ ਸਾਡੇ ਥੈਂ ਦਾ ਸੀਗਾ ਮਸਲਾ ਚੱਲਦਾ, ਕਹਿੰਦਾ ਮੇਰਾ ਆ। ਇਸ ਕਰਕੇ ਸਾਡੇ ਬੜੇ ਬ੍ਰਦਰ ਨੇ ਸਾਡੇ ਤੇ ਰਿਪੋਰਟ ਵੀ ਦਿੱਤੀ ਸੀ। ਅਸੀਂ ਉਹਨਾਂ ਨੂੰ ਇਹ ਕਿਹਾ ਸੀ ਕਿ ਇਹ ਥੈਂ ਮੁੰਡੇ ਦਾ ਆ, ਮੁੰਡਾ ਕਿੱਥੇ ਜਾਊਗਾ, ਹਨਾ।
ਅੱਛਾ ਜੀ। ਹੂੰ
ਅਸੀਂ ਉਹਨੂੰ ਕਿਹਾ ਸੀ ਕਿ ਮੁੰਡੇ ਨੂੰ ਸਾਂਭ ਲਾ, ਤੂੰ ਲੈ ਲਾ ਸਾਰਾ ਕੁਝ, ਅਸੀਂ ਤੈਨੂੰ ਕੁਝ ਨਹੀਂ ਕਹਿੰਦੀਆਂ।
ਹੂੰ ਹੂੰ
ਇਹ ਥੋੜੇ ਕੁ ਦਿਨ ਮੇਰੇ ਕੋਲ ਚਲ ਗਿਆ, ਮੇਰੀ ਕੁੜੀ ਬਾਹਰ ਗਈ ਸੀਗੀ ਤੇ ਮੈਂ ਕਿਹਾ ਚੱਲ ਤੂੰ ਕੋਈ ਨਹੀਂ ਮੇਰੇ ਕੋਲ ਰਹਿ ਲਾ, ਹਨਾ।
ਹੂੰ ਹੂੰ
ਆਪਾਂ ਖੁਦ ਜਿੰਦੇ ਜੁੰਦੇ ਆ ਸਾਰੇ ਕਰਕੇ ਗਏ ਅਸੀਂ, ਤੇ ਉਹ ਇਹਨਾਂ ਨੇ ਆ ਕੇ ਪਿੱਛੋਂ ਜਿੰਦੇ ਲਾਤੇ, ਠੀਕ ਆ।
ਹੂੰ
ਕਿ ਬੜੇ ਭਰਾ ਨੇ ਕਹਿੰਦਾ ਕਬਜ਼ਾ ਕਹਿੰਦਾ ਮੇਰਾ ਆ, ਤੇ ਅਸੀਂ ਫਿਰ ਸਾਨੂੰ ਦੱਸਿਆ ਗਿਆ ਤੇ ਕਹਿੰਦੇ ਇੱਥੇ ਜਿੰਦੇ ਲਾਤੇ।
ਹੂੰ ਵੱਡੇ ਭਰਾ ਨੇ ਜੀ? ਹੂੰ
ਔਰ ਇੱਥੇ ਇਹਦਾ ਮੁੰਡਾ ਆਉਂਦਾ ਹੁੰਦਾ ਸੀਗਾ ਤੇ ਕਹਿੰਦਾ ਕਿ ਇੱਥੇ ਚਿੱਟਾ ਆਖੇ ਚਿੱਟਾ ਪੀਂਦੇ ਆ, ਤੇ ਮਤਲਬ ਕਿ ਅਸੀਂ ਕਿਹਾ ਕੌਣ ਪੀਂਦਾ ਵੀ, ਮੁੰਡਾ ਤਾਂ ਸਾਡੇ ਕੋਲ ਆ, ਹਨਾ।
ਹੂੰ ਹੂੰ ਹੂੰ
ਤੇ ਕਹਿੰਦਾ ਇੱਥੇ ਆਉਂਦਾ, ਉਹਦਾ ਮੁੰਡਾ ਆਉਂਦਾ ਹੁੰਦਾ ਸੀ ਇੱਥੇ ਰਾਤ ਬਰਾਤੇ। ਖੁਦ ਉਹਦੇ ਪੇ ਨੂੰ ਵੀ ਨਹੀਂ ਪਤਾ ਹੁੰਦਾ ਸੀ ਕਿ ਉਹਦਾ ਮੁੰਡਾ ਕੀ ਕਰਦਾ ਔਰ ਕੀ ਨਹੀਂ ਕਰਦਾ। ਉਹਦੀ ਮਾਂ ਦੀ ਬਹੁਤ ਸਪੋਰਟ ਆ ਉਸ ਮੁੰਡੇ ਵਿੱਚ, ਠੀਕ ਆ। ਤੇ ਫਿਰ ਥੋੜੇ ਦਿਨ ਪਹਿਲਾਂ ਕਬ- ਜਿੰਦੇ ਲਾ ਕੇ ਚਲ ਗਏ ਔਰ ਰਿਪੋਰਟ ਦਿੱਤੀ ਆ ਉੱਤੇ।
ਹੂੰ
ਅਸੀਂ ਥਾਣੇ ਗਈਆਂ, ਥਾਣੇ ਜਾ ਕੇ ਅਸੀਂ ਗੱਲ ਕੀਤੀ ਵੀ ਦੇਖੋ ਇਹਨਾਂ ਨੇ ਆਪਣਾ ਹਿੱਸਾ ਵੇਚ ਲਿਆ ਆ, ਇਹ ਮੁੰਡੇ ਦਾ ਹਿੱਸਾ ਆ। ਔਰ ਅਸੀਂ ਤਿੰਨ ਚਾਰ ਭੈਣਾਂ ਸੀ, ਇੱਕ ਇਹ ਸਾਡਾ ਭਰਾ ਸੀਗਾ, ਠੀਕ ਆ। ਤੇ ਅਸੀਂ ਮਤਲਬ ਕਿ ਇਹਦਾ ਹਿੱਸਾ ਇਹ ਕਿੱਥੇ ਜਾਊਗਾ, ਕੁੜੀਆਂ ਦੇ ਕਿੰਨੇ ਕੁ ਦਿਨ ਧੱਕੇ ਖਾਊਗਾ, ਠੀਕ ਆ। ਤੇ ਇਸ ਕਰਕੇ ਇਹ ਉਹ ਪੰਗੇ ਲਾਉਂਦੇ ਪੈਂ ਲੈਂਦੇ ਸੀ, ਕਹਿੰਦਾ ਮੇਰਾ ਹੀ ਹੱਥ ਹੈ, ਮੇਰਾ ਹੀ ਆ। ਤੇ ਅਸੀਂ ਥਾਣੇ ਵੀ ਜਾ ਚੁੱਕੀਆਂ ਸੀਗੀਆਂ, ਉੱਥੇ ਵੀ ਅਸੀਂ ਸਾਡੀ ਇਹ ਗੱਲ ਹੋਈ ਵੀ ਇਹ ਮੁੰਡੇ ਦਾ ਹਿੱਸਾ ਆ, ਮੁੰਡੇ ਦਾ ਮੁੰਡੇ ਨੂੰ ਦੇਣਾ ਸੀ, ਠੀਕ ਆ। ਅਗਰ ਤੂੰ ਮੁੰਡੇ ਨੂੰ ਸਾਂਭ ਲਊਂਗਾ, ਮੁੰਡੇ ਨੂੰ ਰੋਟੀ ਪਾਣੀ ਦੇ ਦਊਂਗਾ ਤਾਂ ਅਸੀਂ ਤੈਨੂੰ ਸਾਰਾ ਕੁਝ ਦੇ ਦੇਣਾ, ਅਸੀਂ ਕੁਝ ਨਹੀਂ ਲੈਣਾ ਹੈਗਾ, ਸਿਰਫ ਮੁੰਡੇ ਦੀ ਪ੍ਰੋਬਲਮ ਆ।
ਫਿਰ ਪ- ਪ੍ਰਸ਼ਾਸਨ ਤੋਂ ਅ, ਪੁ- ਪੁਲਿਸ ਤੋਂ ਮੰਗ ਕੀ ਕਰਦੇ ਆ? ਮੰਗ ਕੀ ਕਰਦੇ?
ਹਾਂਜੀ, ਤੇ ਅਸੀਂ ਇਹ ਕਹਿੰਦੇ ਸਾਨੂੰ ਇਨਸਾਫ ਦਿੱਤਾ ਜਾਵੇ।
ਸ਼ੱਕ ਕਿਹਦੇ ਤੇ ਤੁਹਾਨੂੰ?
ਸਾਨੂੰ ਸਾਡੇ ਕੱਪਰ ਭਰਾ ਆ ਕੁਲਵਿੰਦਰ ਸਿੰਘ ਔਰ ਅਮਨ ਔਰ ਉਸ ਦੀ ਵਾਈਫ ਦਾ ਬਹੁਤ ਸਾਥ ਆ।
ਉਹਨੇ ਉਹਨੇ ਸਾਡੇ ਨਾਲ ਜਿੱਦਾਂ ਦੀ ਸਾਡੇ ਪਹਿਲਾਂ ਸਾਡੇ ਡੈਡੀ ਨੂੰ ਵੀ ਕੁੱਟ ਕੇ ਗਿਆ ਸੀ ਇਹ, ਠੀਕ ਆ।
ਠੀਕ ਠੀਕ ਠੀਕ, ਬਸ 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 ਬਸ, ਠੀਕ, ਬਸ ਜੀ ਬਸ।
ਇੱਕ ਦਿਨ ਪਹਿਲਾਂ ਡੈਡੀ ਵੀ ਕੁੱਟ ਕੇ ਗਿਆ ਸੀ, ਉਹ ਉਹਨਾਂ ਦੀ ਡੈਥ ਹੋ ਗਈ ਸੀ।
ਇਹ ਪਿੰਡ ਆਦਮਵਾਲ ਆਈ, ਪੰਚਾਇਤ ਮੈਂਬਰ ਦਾ ਫੋਨ ਆਇਆ ਸੀ ਕਿ ਬਰਿੰਦਰ ਕੁਮਾਰ ਪੁੱਤਰ ਚਰਨ ਰਾਮ, ਉਮਰ ਕਰੀਬ ਪੈਂਤੀ ਸਾਲ, ਤੇ ਇਹਦੀ ਰਾਤੀ ਇਹਦੇ ਭਤੀਜਿਆਂ ਨੇ ਵੀ ਸੱਟਾਂ ਮਾਰ ਕੇ ਡੈਥ ਕਰਤੀ ਆ।
ਅੱਛਾ ਜੀ। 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 ਜੀ।
ਮੌਕੇ 'ਤੇ ਪਹੁੰਚੇ, ਇਹਦੀ ਡੈੱਡ ਬੋਡੀ ਮਕਾਨ ਉੱਪਰ ਪਈ ਹੈ। ਮੌਕਾ ਆਣ ਕੇ ਦੇਖਿਆ, ਜੋ ਵੀ ਇਹਦੇ ਵਾਰਸ ਬਿਆਨ ਲਿਖਾਉਣਗੇ ਉਸ ਮੁਤਾਬਕ ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਕੀ ਲੱਗਦਾ ਸ਼ੁਰੂਆਤੀ ਜਾਂਚ ਦੇ ਵਿੱਚ ਜੀ?
ਇਹ ਇਹਨਾਂ ਦੇ ਘਰ ਦਾ ਰੌਲਾ ਸੀ।
ਅੱਛਾ ਜੀ, ਪ੍ਰਾਪਰਟੀ ਦਾ ਰੌਲਾ ਸੀ?
ਹੁਣ ਬਾਕੀ ਹਾਂਜੀ, ਆ ਜਿੱਥੇ ਕਤਲ ਹੋਇਆ ਇਸ ਦਾ ਰੌਲਾ ਸੀ।
ਜੀ।
ਹਾਂਜੀ, ਜੋ
ਇਹ ਕੀ ਕੰਮ ਕੀ ਕਰਦਾ ਸੀ ਜੀ ਇਹ?
ਇਹ ਕੰਮ ਦਾ ਰੰਗ ਦਾ ਕਰਦਾ ਸੀ।
ਠੀਕ ਹੈ ਜੀ।
ਹਾਂਜੀ।
ਤੇ ਇਹ ਅ, ਅ, ਕੀ ਕਿ- ਕਿਹਦੇ ਵੱਲੋਂ ਉਹਨਾਂ ਨੇ ਜਿਹੜਾ ਖਦਸ਼ਾ ਜ਼ਾਹਰ ਕੀਤਾ ਵੀ ਕਿਹਨੇ ਕੀਤਾ ਹੋ ਸਕਦਾ ਇਹ ਕੰਮ?
ਇਹ ਇਹਦੇ ਭਤੀਜੇ ਨੇ।
ਜਿਹਦੀ ਅ, ਮੌਤ ਹੋਈ ਹੈ ਤੇ ਭਤੀਜੇ ਨੇ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ, ਭਰਾ ਨਾਲ ਕਹਿੰਦੇ ਰੌਲਾ ਸੀ ਇਹਦਾ?
ਭਰਾ ਨਾਲ ਪ੍ਰਾਪਰਟੀ ਦਾ ਰੌਲਾ ਸੀ। ਭਤੀਜੇ ਨੇ ਆਣ ਕੇ ਕਹਿੰਦੇ ਰਾਤੀ ਆਸੇ ਆਂਢ ਗੁਆਂਢ ਤੋਂ ਪਤਾ, ਇਕੱਲਾ ਭਤੀਜਾ ਆਇਆ ਅਤੇ ਆਸੇ ਪਾਸੇ ਗੇਟਾਂ ਦੇ ਲੋਕ ਬੰਦ ਕਰਕੇ ਉਹਨਾਂ ਨੂੰ ਚੱਲ ਗਿਆ ਜੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਉਹਨੇ ਸਵੇਰੇ ਉੱਠ ਕੇ ਦੇਖਿਆ ਜੀ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।